ਸਰ, ਅੱਜ ਬੱਸ ਸਟੈਂਡ ਦੇ ਉੱਤੇ National Human Rights Justice Council ਵੱਲੋਂ ਬੂਟੇ ਵੰਡਣ ਦੀ ਜਿਹੜੀ ਹੈ, ਪੌਦਿਆਂ ਦੀ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ, ਇਹਦੇ ਤੇ ਕੀ ਕਹਿਣਾ?
ਦੇਖੋ, ਜਿਹੜਾ ਅੱਜ ਦੇ ਹਿਸਾਬ ਨਾਲ ਵਾਤਾਵਰਨ ਚੱਲ ਰਿਹਾ ਹੈ, ਸਭ ਤੋਂ ਪੁੰਨ ਵਾਲਾ ਕੰਮ ਤੇ ਵੱਡਾ ਕੰਮ ਹੈ। ਦੋ ਕੰਮ ਹੁੰਦੇ ਆ, ਇੱਕ ਖੂਨਦਾਨ, ਇੱਕ ਹਰ ਮਨੁੱਖ ਲਾਵੇ ਇੱਕ ਰੁੱਖ। ਤੇ ਇੱਕ ਬੜਾ ਅੱਛਾ ਉਪਰਾਲਾ ਹੈ, ਕਿਉਂਕਿ ਇਹਨੂੰ ਵਾਤਾਵਰਨ ਜਿੰਨਾ ਸਾਫ਼ ਰਹੂਗਾ, ਬੱਚੇ ਉਨੇ ਹੀ ਹੈਲਦੀ ਰਹਿਣਗੇ, ਕਿਉਂਕਿ ਤਿੰਨ ਚੀਜ਼ਾਂ ਬੜੀਆਂ ਅਹਿਮ ਹੁੰਦੀਆਂ ਹੈ, ਪਾਵਨ ਧਰਤੀ ਤੇ ਜਿਹੜੀ ਆਪਣੀ ਹਵਾ ਹੈ, ਇਹ ਬੜਾ ਜ਼ਰੂਰੀ ਹੈ। ਵਾਤਾਵਰਨ ਜਿੰਨਾ ਸਾਫ਼ ਰਹੂਗਾ, ਹਰੇਕ ਵਾਤਾ ਜਿਹੜਾ ਵਾਤਾਵਰਨ ਦੇ ਹਿਸਾਬ ਨਾਲ ਹੀ ਹੈ, ਜਿੰਨਾ ਫਰੈਸ਼ ਪੋਲਿਊਸ਼ਨ ਪੋਲਿਊਸ਼ਨ ਦੂਰ ਰਹੂਗੀ ਤੇ ਜਿੰਨਾ ਅੱਛਾ ਵਾਤਾਵਰਨ, ਉਹਨਾਂ ਲੋਕਾਂ ਦੇ ਫੇਫੜੇ, ਲੰਗਸ ਵਾਸਤੇ ਵੀ ਬੜਾ ਅੱਛਾ ਹੈ। ਤੇ ਬੜਾ ਅੱਛਾ ਉਪਰਾਲਾ ਕੀਤਾ ਗਿਆ ਹੈ ਅੱਜ ਲਾਲਾ ਜੀ ਦੀ ਬਰਸੀ ਤੇ ਜਗਬਾਨੀ ਵਾਲਿਆਂ ਦੀ। ਤੇ ਇਸ ਗੱਲ ਇਦਾਂ ਦੇ ਉਪਰਾਲੇ ਮਾਲੇਰਕੋਟਲੇ ਸ਼ਹਿਰ 'ਚ ਚੱਲਦੇ ਰਹਿਣੇ ਚਾਹੀਦੇ ਹੈ ਤੇ ਮੈਂ ਇਸ ਚੀਜ਼ ਦਾ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ। ਧੰਨਵਾਦ।
ਸਰ, ਇੱਕ ਗੱਲ ਸਾਹਮਣੇ ਇੱਕ ਚੀਜ਼ ਆਉਂਦੀ ਹੈ ਕਿ ਹਰ ਸਾਲ ਲੱਖਾਂ ਦੀ ਤਾਦਾਦ ਦੇ ਅੰਦਰ ਪੌਦੇ ਜਿਹੜੇ ਹੈ ਵੰਡੇ ਵੀ ਜਾਂਦੇ ਨੇ। ਇਹਨਾਂ ਜਿਹੜੀ ਸੰਸਥਾਵਾਂ ਨੇ, ਇਹਨਾਂ ਨੂੰ ਕੀ ਤੁਸੀਂ ਸੰਦੇਸ਼ ਕੋਈ ਐਸਾ ਦੇਣਾ ਚਾਹੁੰਦੇ ਹੋ?
ਕਿਹਦੀ?
ਵੀ ਸੰਸਥਾਵਾਂ ਜਿਹੜੀਆਂ ਬਣਦੀਆਂ ਨੇ, ਕੀ ਇਹਨੇ ਤੇ ਸਾਂਭ ਸਾਂਭ ਸੰਭਾਲ ਜਿਹਨੇ ਜਿਸ ਢੰਗ ਦੇ ਨਾਲ ਵੰਡੇ ਜਾਂਦੇ ਨੇ, ਉਸ ਢੰਗ ਨਾਲ ਸਾਂਭ ਨਹੀਂ ਹੁੰਦੀ?
ਸੰਸਥਾਵਾਂ ਹੂੰ ਦੇਖੋ, ਬੂਟਾ ਜਿਹੜਾ ਜਿਹੜਾ ਬੂਟਾ ਹੈ ਨਾ ਜੀ, ਉਹ ਬੱਚਿਆਂ ਵਾਂਗੂ ਹੈ। ਮੈਂ ਤਾਂ ਕਹਿੰਦਾ ਵੀ ਜਿਵੇਂ ਹੁਣ ਵੰਡੇ ਤੇ ਇਹਨਾਂ ਨੂੰ ਬੱਚਿਆਂ ਵਾਂਗੂ ਪਾਲਣਾ ਵੀ ਚਾਹੀਦਾ ਹੈ। ਉਹਦੇ ਅੱਜ ਕੱਲ੍ਹ ਟ੍ਰੀਟਮੈਂਟ ਵੀ, ਕਈ ਵਾਰ ਸਿਉਂਕ ਵੀ ਲੱਗ ਜਾਂਦੀ ਹੈ, ਉਹਦਾ ਟ੍ਰੀਟਮੈਂਟ ਵੀ ਕਰਨਾ ਚਾਹੀਦਾ ਹੈ। ਸੋ ਬ- ਅਹ ਜਿਹੜੇ ਪੌਦੇ ਉਹ ਤਾਂ ਬੱਚਿਆਂ ਵਾਂਗੂ ਪਾਲਣੇ ਚਾਹੀਦੇ ਆ ਤੇ ਟਾਈਮ ਸਿਰ ਪਾਣੀ ਦੇਣਾ, ਕਿੰਨਾ ਪਾਣੀ ਦੇਣਾ ਹੈ। ਸੋ ਇਹ ਇੱਕ ਅੱਛਾ ਕਾਰਜ ਹੈ।